ਅੱਜ ਜੋ ਮੈਂ ਇੱਥੇ ਟੌਪਿਕ ਡਿਸਕਸ ਕਰਨ ਲੱਗੀ ਹਾਂ, ਉਹ ਹੈਗਾ newborns ਬਾਰੇ। ਜਦੋਂ ਬੱਚਾ ਜਨਮ ਲੈਂਦਾ, ਇਹ ਤੋਂ ਬਾਅਦ 'ਚ ਕੀ ਕੀ ਪ੍ਰੋਬਲਮਸ ਆ ਸਕਦੀਆਂ ਨੇ। ਇਹ ਜਿਹੜੀਆਂ ਪ੍ਰੋਬਲਮਸ ਬਾਰੇ ਜਾਣਨਾ ਜ਼ਰੂਰੀ ਪੇਰੈਂਟਸ ਬਾਰੇ ਤਾਂ ਹੈਗਾ ਹੀ ਆ, ਜਿਨ੍ਹਾਂ ਦੇ ਘਰ ਬੱਚੇ ਜਨਮ ਲੈਂਦੇ ਨੇ। ਹਾਲਾਂਕਿ ਸਭ ਲਈ ਹੀ ਜ਼ਰੂਰੀ ਆ, ਕਿਉਂਕਿ ਸਭ ਦੇ ਘਰ ਹੀ ਬੱਚੇ ਪੈਦਾ ਹੁੰਦੇ ਨੇ। ਅਤੇ ਟੌਪਿਕ ਖਾਸ ਕਰਕੇ ਆਸ਼ਾ ਵਰਕਰਸ ਲਈ ਵੀ ਮੈਂ ਤਿਆਰ ਕਰ ਰਹੀ ਹਾਂ, ਕਿਉਂਕਿ ਉਹਨਾਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਐਜੂਕੇਟ ਕਰਨਾ ਹੁੰਦਾ। ਜਦੋਂ ਬੱਚੇ ਦੀ ਡਿਲੀਵਰੀ ਹੁੰਦੀ ਹੈ, ਉਹ ਬੱਚੇ ਦੇ ਕੋਲ ਵੀ ਹੁੰਦੇ ਨੇ, ਬਾਅਦ 'ਚ ਉਹਨਾਂ ਦੀਆਂ ਵਿਜ਼ਿਟਸ ਕਰਨੀਆਂ ਹੁੰਦੀਆਂ, ਮਾਂ ਪਿਓ ਨੂੰ ਸਮਝਾਉਣਾ ਹੁੰਦਾ ਕਿ ਉਹਨਾਂ ਨੂੰ ਕੀ ਕੀ ਤਕਲੀਫਾਂ ਆ ਸਕਦੀਆਂ ਅਤੇ ਕੀ ਨਹੀਂ ਆ ਸਕਦੀਆਂ, ਅਤੇ ਕਿਹੜੀ ਕਿਸੇ ਤਕਲੀਫ ਬਾਰੇ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਹੈ ਅਤੇ ਕਿਹਦੇ ਬਾਰੇ ਨਹੀਂ ਹੈ। ਸੋ ਮੈਂ ਟੌਪਿਕ ਇੱਥੇ ਸਟਾਰਟ ਕਰਨ ਲੱਗੀ ਹਾਂ। ਪੇਰੈਂਟਸ ਲਈ ਤਾਂ ਜ਼ਰੂਰੀ ਹੈ ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ, ਉਹਨਾਂ ਨੂੰ ਆਪਦੇ ਬੱਚੇ ਦਾ ਬਹੁਤ ਹੀ ਖਿਆਲ ਹੁੰਦਾ। ਉਹ ਹਰ ਨਿੱਕੀ ਨਿੱਕੀ ਚੀਜ਼ ਦੀ ਉਹਨਾਂ ਦੀ ਟੈਨਸ਼ਨ ਲੈਂਦੇ ਨੇ ਕਿ ਬੱਚੇ ਨੂੰ ਆਹ ਕਿਉਂ ਹੋ ਰਿਹਾ, ਇੱਦਾਂ ਕਿਉਂ ਹੋ ਰਿਹਾ, ਕਿਉਂਕਿ ਉਹਨਾਂ ਨੂੰ ਉਹਦੇ ਬਾਰੇ ਪ੍ਰੋਪਰ ਨੌਲੇਜ ਨਹੀਂ ਹੁੰਦੀ ਗੀ। ਜੇ ਉਹਨਾਂ ਨੂੰ ਟਾਈਮ ਸਿਰ ਦੱਸਿਆ ਜਾਵੇ ਕਿ ਇਹ ਵਾਲੀ ਦਿੱਕਤ ਆਊਗੀ, ਤਾਂ ਫਿਰ ਉਹ ਟੈਨਸ਼ਨ ਨਹੀਂ ਲੈਣਗੇ। ਸੋ ਇਹ ਆਪਣਾ ਸਭ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਦੱਸਿਆ ਜਾਵੇ, ਖਾਸ ਕਰਕੇ ਆਸ਼ਾ ਵਰਕਰ ਭੈਣਾਂ ਜੋ ਘਰ ਘਰ ਜਾਂਦੀਆਂ ਨੇ, ਉਹਨਾਂ ਲਈ ਬਹੁਤ ਹੀ ਜ਼ਰੂਰੀ ਆ ਉਹਨਾਂ ਨੂੰ ਇਹਦੇ ਬਾਰੇ ਪਤਾ ਹੋਵੇ। ਸੋ ਪਲੀਜ਼ ਤੁਸੀਂ ਭਾਵੇਂ ਮੇਰੀ ਵੀਡੀਓ 'ਤੇ ਲਾਈਕ ਨਾ ਕਰਿਓ, ਕਮੈਂਟ ਨਾ ਕਰਿਓ, ਪਰ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਫਿਰ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗੀ ਜਿਹੜੀ ਮੈਂ ਵੀਡੀਓ ਅਪਲੋਡ ਕਰੂੰਗੀ। ਕਿਉਂਕਿ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਜਦੋਂ ਹੁਣ ਐਨਕਸ ਹੁੰਦੀ ਆ, ਉਦੋਂ ਵੀ ਇਹ ਕੁਐਸਚਨ ਆਸ਼ਾ ਵਰਕਰ ਤੋਂ ਪੁੱਛੇ ਜਾਂਦੇ ਨੇ ਬੱਚਿਆਂ ਦੇ ਰਿਲੇਟਡ, ਕਿਉਂਕਿ ਉਹਨਾਂ ਦਾ ਮੇਨ ਕੰਮ ਹੁੰਦਾ ਬੱਚਿਆਂ ਨੂੰ ਦੇਖਣਾ ਅਤੇ ਗਰਭਵਤੀ ਔਰਤਾਂ ਨੂੰ। ਸੋ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬਾਕੀ ਵੀ ਸਭ ਨਾਲ ਇਹਨੂੰ ਸ਼ੇਅਰ ਕਰਿਓ। ਹੁਣ ਆਪਾਂ ਟੌਪਿਕ ਸਟਾਰਟ ਕਰਦੇ ਹਾਂ ਆਪਣਾ, ਜੋ ਪ੍ਰੋਬਲਮਸ ਆਉਂਦੀਆਂ ਨੇ। ਸਾਰੀਆਂ ਪ੍ਰੋਬਲਮਸ ਤਾਂ ਇੱਕ ਵੀਡੀਓ 'ਚ ਨਹੀਂ ਡਿਸਕਸ ਹੋਣੀਆਂ, ਸੋ ਥੋੜ੍ਹੀਆਂ ਹੀ ਆਪਾਂ ਇੱਥੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲੀ ਪ੍ਰੋਬਲਮ ਜਿਹੜੀ ਆਉਂਦੀ ਆ, ਉਹ ਹੁੰਦੀ ਹੈ meconium passage ਦੀ। ਜਿਹੜਾ meconium ਹੁੰਦਾ, ਉਹ ਹੁੰਦਾ ਬੱਚੇ ਦਾ ਜਿਹੜਾ ਫਸਟ ਮਲ ਤਿਆਗ ਹੁੰਦਾ। ਪਹਿਲੀ ਵਾਰੀ ਮਲ ਤਿਆਗ ਜਦੋਂ ਬੱਚਾ ਕਰਦਾ, ਉਹਨੂੰ ਮੈਡੀਕਲ ਭਾਸ਼ਾ ਵਿੱਚ meconium ਕਹਿ ਦਿੰਦੇ ਨੇ। ਇਹ ਹਰੇ ਰੰਗ ਦਾ ਹੁੰਦਾ, ਚਿਪਚਿਪਾ ਹੁੰਦਾ ਜੇ ਇਸ ਨੂੰ ਦੇਖਿਆ ਜਾਵੇ। ਅਤੇ ਹਰੇ ਰੰਗ ਦਾ ਤਾਂ ਹੁੰਦਾ ਕਿਉਂਕਿ ਬੱਚੇ ਨੇ ਮਾਂ ਦੇ ਪੇਟ ਅੰਦਰ ਰਹਿ ਕੇ ਜੋ ਖਾਧਾ ਪੀਤਾ ਹੁੰਦਾ, ਉਹਦੇ ਵਜ੍ਹਾ ਕਰਕੇ ਇਹਦਾ ਰੰਗ ਹਰਾ ਹੋ ਜਾਂਦਾ। ਉਹ ਅੰਦਰਲੀਆਂ ਚੀਜ਼ਾਂ ਦੇ ਜਿਹੜੀਆਂ ਹੁੰਦੀਆਂ, ਉਹ ਇਹਨੂੰ ਹਰਾ ਰੰਗ ਦੇ ਦਿੰਦੀਆਂ। ਇਹ ਜਿਹੜਾ ਨੱਬੇ ਪਰਸੈਂਟ ਬੱਚਿਆਂ ਵਿੱਚ ਹੁੰਦਾ, ਪਹਿਲੇ ਚੌਵੀ ਘੰਟਿਆਂ ਵਿੱਚ ਬੱਚੇ ਇਹ ਮਲ ਤਿਆਗ ਪਾਸ ਕਰ ਦਿੰਦੇ ਨੇ। ਪਰ ਜੇ ਬਾਈ ਚਾਂਸ ਚੌਵੀ ਘੰਟੇ ਤੋਂ ਇਹ ਸਮਾਂ ਲੰਘ ਜਾਂਦਾ, ਫਿਰ ਇਹ ਡਾਕਟਰੀ ਜਾਂਚ ਹੁੰਦੀ ਆ, ਜਿਹੜੀ ਨੱਕ ਰਾਹੀਂ ਪਾਈਪ ਪਾਈ ਜਾਂਦੀ ਆ। ਫਿਰ ਉਹਦੇ ਨਾਲ ਜਿਹੜਾ ਬੱਚੇ ਦੇ ਮਲ ਤਿਆਗ ਵਾਲਾ ਹਿੱਸਾ ਹੁੰਦਾ, ਉਹਨੂੰ ਚੈੱਕ ਕੀਤਾ ਜਾਂਦਾ ਵੀ ਕਿਤੇ ਉੱਥੇ ਕੋਈ ਰੁਕਾਵਟ ਤਾਂ ਨਹੀਂ ਹੈਗਾ। ਜੇ ਮੰਨ ਲਓ ਬੱਚੇ ਨੂੰ ਚੌਵੀ ਘੰਟੇ ਦੇ ਵਿੱਚ ਵਿੱਚ meconium ਪਾਸ ਨਹੀਂ ਹੁੰਦਾ, ਫਿਰ ਡਾਕਟਰੀ ਜਾਂਚ ਜ਼ਰੂਰੀ ਆ। ਪਰ ਜੇ ਚੌਵੀ ਘੰਟੇ ਦੇ ਅੰਦਰ ਹੋ ਗਿਆ, ਫਿਰ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ।
ਪਰ ਇੱਥੇ ਇੱਕ ਹੋਰ ਗੱਲ ਧਿਆਨ ਦੇਣ ਵਾਲੀ ਆ। ਕਈ ਵਾਰੀ ਕੀ ਹੁੰਦਾ, ਜਦੋਂ ਬੱਚੇ ਦੀ ਡਿਲੀਵਰੀ ਹੁੰਦੀ ਆ, ਜਿਹੜਾ ਲੇਬਰ ਰੂਮ ਹੁੰਦਾ ਜਿੱਥੇ ਡਿਲੀਵਰੀ ਹੋਈ ਹੁੰਦੀ ਆ, ਉਸੇ ਰੂਮ ਵਿੱਚ ਬੱਚਾ ਜਨਮ ਹੋਣ ਤੋਂ ਬਾਅਦ ਹੀ ਬਾਥਰੂਮ ਵੀ ਅਤੇ meconium ਵੀ ਪਾਸ ਕਰ ਦਿੰਦਾ। ਫਿਰ ਇਹ ਤੁਹਾਨੂੰ ਜ਼ਰੂਰੀ ਆ ਤੁਹਾਨੂੰ ਪਤਾ ਹੋਵੇ ਕਿ ਬੱਚੇ ਨੇ ਉਦੋਂ ਪਾਸ ਕੀਤਾ ਜਾਂ ਨਹੀਂ ਕੀਤਾ, ਕਿਉਂਕਿ ਹੋ ਸਕਦਾ ਕਿ ਮਾਂ ਪਿਓ ਇਹ ਟੈਨਸ਼ਨ ਲਵੇ ਕਿ ਸਾਡੇ ਬੱਚੇ ਨੇ ਤਾਂ ਹਜੇ ਤੱਕ meconium ਹੀ ਪਾਸ ਨਹੀਂ ਕੀਤਾ, ਇਹਨੂੰ ਚੌਵੀ ਘੰਟੇ ਹੋ ਗਏ ਆ। ਪਰ ਜੇ ਬੱਚੇ ਨੇ ਉੱਥੇ ਲੇਬਰ ਰੂਮ 'ਚ ਕਰਤਾ ਤਾਂ ਫਿਰ ਇਹ ਅਗਲਾ ਜਿਹੜੇ ਅਗਲੀ ਮਲ ਤਿਆਗ ਆ, ਉਹ ਫਿਰ ਡਿਲੇ ਹੋ ਸਕਦਾ। ਸੋ ਜ਼ਰੂਰੀ ਇਸ ਚੀਜ਼ ਦਾ ਪਤਾ ਕੀਤਾ ਜਾਵੇ। ਇਸ ਤੋਂ ਬਾਅਦ ਜੋ ਬੱਚਾ ਯੂਰਿਨ ਪਾਸ ਕਰਦਾ, ਜੋ ਬਾਥਰੂਮ ਹੁੰਦਾ, ਉਹ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਕਰ ਲੈਂਦੇ ਨੇ। ਪਰ ਜੇ ਚੌਵੀ ਘੰਟੇ ਦੇ ਵਿੱਚ ਨਹੀਂ ਕੀਤਾ ਤਾਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਬੱਚੇ ਯੂਰਿਨ ਪਾਸ ਕਰ ਲੈਂਦੇ ਨੇ। ਜਿਹੜਾ ਮਲ ਤਿਆਗ ਆ, ਉਹ ਚੌਵੀ ਘੰਟੇ ਦੇ ਅੰਦਰ ਪਾਸ ਹੋਣਾ ਜ਼ਰੂਰੀ ਆ ਅਤੇ ਜਿਹੜਾ ਬਾਥਰੂਮ ਆ, ਉਹ ਅਠਤਾਲੀ ਘੰਟੇ ਦੇ ਵਿੱਚ ਵਿੱਚ ਹੋਣਾ ਜ਼ਰੂਰੀ ਆ। ਇੱਥੇ ਇਹ ਚੀਜ਼ਾਂ ਵੀ ਹੋ ਸਕਦੀਆਂ ਕਿ ਬੱਚਾ ਜੇ ਨਹੀਂ ਪਾਸ ਕਰ ਰਿਹਾ, ਚੌਵੀ ਘੰਟੇ ਤੋਂ ਟਾਈਮ ਦਾ ਉੱਪਰ ਹੋ ਗਿਆ, ਉਹ ਲੇਟ ਹੋ ਰਿਹਾ ਬਾਥਰੂਮ ਪਾਸ ਕਰਨ 'ਚ, ਫਿਰ ਤੁਸੀਂ ਇਹ ਦੇਖਣਾ ਵੀ ਸ਼ਾਇਦ ਬੱਚੇ ਨੂੰ ਕਿਤੇ ਰੇਡੀਅਮ ਰੇਡੀਐਂਟ ਵਾਰਮਰ 'ਚ ਤਾਂ ਨਹੀਂ ਰੱਖਿਆ ਹੋਇਆ। ਕਈ ਵਾਰੀ ਬੱਚਿਆਂ ਦਾ weight ਘੱਟ ਹੁੰਦਾ ਜਾਂ ਪੀਲੀਆ ਜ਼ਿਆਦਾ ਹੋ ਜਾਂਦਾ, ਉਹਨਾਂ ਨੂੰ ਫਿਰ ਰੇਡੀਐਂਟ ਵਾਰਮਰ 'ਚ ਰੱਖ ਲੈਂਦੇ ਨੇ। ਉਹਦੇ 'ਚ ਫਿਰ ਉਹਨਾਂ ਦਾ ਜਿਹੜਾ ਫਲੂਇਡ ਆ, ਉਹ ਲੋਸ ਹੋ ਜਾਂਦਾ, ਫਿਰ ਤਾਂਹੀਓ ਫਿਰ ਬਾਥਰੂਮ ਜਿਹੜਾ ਹੁੰਦਾ ਉਹ ਡਿਲੇ ਹੋ ਜਾਂਦਾ। ਜਾਂ ਫਿਰ ਬਹੁਤ ਜ਼ਿਆਦਾ ਗਰਮੀ ਹੋਵੇ ਉਹਦੀ ਵਜ੍ਹਾ ਕਰਕੇ, ਜਾਂ ਫਿਰ ਬੱਚਾ ਫੀਡ ਨਹੀਂ ਪ੍ਰੋਪਰ ਲੈ ਰਿਹਾ, ਮਾਂ ਨੂੰ ਦੁੱਧ ਨਹੀਂ ਆ ਰਿਹਾ, ਉਹਦੀ ਵਜ੍ਹਾ ਕਰਕੇ ਵੀ ਡਿਲੇ ਹੋ ਸਕਦਾ। ਪਰ ਜੇ ਅਠਤਾਲੀ ਘੰਟੇ ਤੋਂ ਸਮਾਂ ਉੱਪਰ ਹੋ ਗਿਆ, ਫਿਰ ਬੱਚੇ ਦੀ ਡਾਕਟਰੀ ਜਾਂਚ ਜ਼ਰੂਰੀ ਆ। ਜੇ ਬੱਚਾ ਬਾਥਰੂਮ ਨਹੀਂ ਕਰ ਰਿਹਾ, ਅਠਤਾਲੀ ਦੇ ਘੰਟੇ ਦੇ ਵਿੱਚ ਵਿੱਚ ਬੱਚੇ ਦਾ ਬਾਥਰੂਮ ਆ ਜਾਣਾ ਚਾਹੀਦਾ ਹੁੰਦਾ। ਇਸ ਤੋਂ ਬਾਅਦ ਜੋ ਪ੍ਰੋਬਲਮ ਹੁੰਦੀ ਆ, ਉਹ ਹੁੰਦੀ ਆ ਜਿਹੜਾ ਦਹੀਂ ਵਰਗਾ ਦੁੱਧ ਬੱਚੇ ਮੂੰਹ 'ਚੋਂ ਕੱਢਣ ਲੱਗ ਜਾਂਦੇ ਨੇ, ਜਿਹਨੂੰ ਸਾਡੀ ਮੈਡੀਕਲ ਟਰਮ 'ਚ regurgitation of milk ਕਹਿ ਦਿੰਦੇ ਨੇ। ਦਹੀਂ ਵਰਗਾ ਦੁੱਧ ਬਾਹਰ ਨੂੰ ਆਉਣ ਲੱਗ ਜਾਂਦਾ। ਉਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਜੇ ਉਹ ਆ ਵੀ ਗਿਆ ਤਾਂ ਇਹ ਇੱਕ ਚੰਗੀ ਨਿਸ਼ਾਨੀ ਹੁੰਦੀ ਹੈ ਦਹੀਂ ਵਰਗੇ ਦੁੱਧ ਦੀ। ਇਹਦਾ ਮਤਲਬ ਇਹ ਕਿ ਦੁੱਧ ਹਜ਼ਮ ਹੋ ਰਿਹਾ। ਪਰ ਇਹ ਪ੍ਰੋਬਲਮ ਤਾਂ ਆਉਂਦੀ ਆ ਜਦੋਂ ਮਾਂ ਮਾਂ ਪਿਓ ਜੋ ਵੀ ਹੈਗੇ ਨੇ ਘਰ ਦੇ ਫੈਮਿਲੀ ਮੈਂਬਰ, ਜਦੋਂ ਬੱਚਾ ਮਾਂ ਦਾ ਦੁੱਧ ਪੀਂਦਾ ਉਦੋਂ ਉਹਨੂੰ ਡਕਾਰ ਨਹੀਂ ਦਵਾਉਂਦੇ, ਕਿਉਂਕਿ ਬੱਚੇ ਨੂੰ ਮੋਢੇ 'ਤੇ ਲਾ ਕੇ ਥਪਥਪਾ ਕੇ ਉਹਨੂੰ ਡਕਾਰ ਦਵਾਉਣਾ ਹੁੰਦਾ, ਜੋ ਉਹਦੇ ਅੰਦਰ ਗੈਸ ਬਣਦੀ ਆ ਉਹ ਸਾਰੀ ਬਾਹਰ ਨਿਕਲ ਜਾਂਦੀ ਆ। ਪਰ ਜਦੋਂ ਉਹ ਸਹੀ ਤਰੀਕੇ ਨਾਲ ਨਹੀਂ ਹੁੰਦੀ, ਫਿਰ ਜਦੋਂ ਬੱਚੇ ਦੇ ਅਚਾਨਕ ਗੈਸ ਬਾਹਰ ਨਿਕਲਦੀ ਆ ਅਤੇ ਉਹ ਜਿਹੜਾ ਦੁੱਧ ਹਜ਼ਮ ਹੋਇਆ ਹੁੰਦਾ, ਉਹ ਫੁੱਟਿਆ ਹੋਇਆ ਦਹੀਂ ਵਰਗਾ ਦੁੱਧ ਉਹ ਬਾਹਰ ਨੂੰ ਆ ਜਾਂਦਾ। ਫਿਰ ਇਹ ਜ਼ਰੂਰੀ ਆ ਕਿ ਜਦੋਂ ਮਾਂ ਦੁੱਧ ਪਿਆਵੇ, ਉਹਨੂੰ ਡਕਾਰ ਦਕਾ ਦਵਾਵੇ ਮੋਢੇ ਨਾਲ ਲਾ ਕੇ, ਅਤੇ ਫਿਰ ਕੋਸ਼ਿਸ਼ ਕਰੋ ਉਹਦੀ ਪੁਜੀਸ਼ਨ ਨੂੰ ਸਹੀ ਰੱਖੋ, ਉਹਨੂੰ ਸਿੱਧਾ ਰੱਖੋ, ਆਪਦੇ ਮੋਢੇ ਨਾਲ ਲਾ ਕੇ ਰੱਖੋ ਕੋਈ ਵੀਹ ਮਿੰਟ ਜਾਂ ਅੱਧਾ ਘੰਟਾ, ਕਿ ਉਹਦੇ ਦੁੱਧ ਹਜ਼ਮ ਹੋ ਜੇ ਅਤੇ ਨਾਲ ਦੀ ਨਾਲ ਬਾਹਰ ਨਾ ਆਵੇ।
ਪਰ ਜੇ ਉਹਨੂੰ ਬਹੁਤ ਜ਼ਿਆਦਾ ਆ ਰਿਹਾ, ਵੀ ਜਿਵੇਂ ਆਪਾਂ ਨੂੰ ਉਲਟੀ ਆਉਂਦੀ ਆ, ਦੁੱਧ ਬਿਨਾਂ ਹਜ਼ਮ ਹੋਏ ਬਾਹਰ ਆ ਰਿਹਾ, ਜਾਂ ਉਹਦੇ 'ਚ ਕੋਈ ਹੋਰ ਸਕ੍ਰੀਸ਼ਨ ਦਾ, ਉਲਟੀ ਦਾ ਰੰਗ ਕੋਈ ਹੋਰ ਆ, ਫਿਰ ਇਹ ਡਾਕਟਰੀ ਜਾਂਚ ਜ਼ਰੂਰੀ ਆ, ਉਹਨੂੰ ਚੈੱਕਅਪ ਵਾਸਤੇ ਜ਼ਰੂਰ ਲੈ ਕੇ ਜਾਓ। ਪਰ ਜੇ ਥੋੜ੍ਹਾ ਥੋੜ੍ਹਾ ਆਉਂਦਾ, ਥੁੱਕ ਵਾਂਗੂ ਹੁੰਦਾ, ਥੋੜ੍ਹਾ ਜਿਹਾ ਹੁੰਦਾ, ਫਿਰ ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਗੀ। ਇਹ ਸੋ ਆਪਣੀ ਜ਼ਿੰਮੇਵਾਰੀ ਆ ਆਸ਼ਾ ਵਰਕਰ ਭੈਣਾਂ ਦੀ ਵੀ ਕਿ ਉਹ ਜਦੋਂ ਗਰਭਵਤੀ ਜਨਮ ਦਿੰਦੀ ਆ ਜਾਂ ਜਨਮ ਹੋਣ ਤੋਂ ਪਹਿਲਾਂ ਇਹ ਚੀਜ਼ਾਂ ਉਹਨੂੰ ਦੱਸੀਆਂ ਜਾਣ ਜਾਂ ਡਿਲੀਵਰੀ ਤੋਂ ਬਾਅਦ ਦੱਸੀਆਂ ਜਾਣ ਕਿ ਉਹ ਇਹਨਾਂ ਗੱਲਾਂ ਦਾ ਧਿਆਨ ਰੱਖਣ। ਇਸ ਤੋਂ ਬਿਨਾਂ ਵੀ ਹੋਰ ਕਈ ਚੀਜ਼ਾਂ, ਪ੍ਰੋਬਲਮਸ ਹੈ ਜੋ ਆਉਂਦੀਆਂ ਨੇ, ਉਹ ਆਪਾਂ ਅਗਲੀ ਵੀਡੀਓ ਡਿਸਕਸ ਕਰਾਂਗੇ, ਕਿਉਂਕਿ ਫਿਰ ਵੀਡੀਓ ਬਹੁਤ ਵੱਡੀ ਹੋ ਜਾਂਦੀ ਹੈ, ਇੰਨੀ ਦੇਖਣੀ ਵੀ ਔਖੀ ਹੁੰਦੀ ਆ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲੇ ਸ਼ੇਅਰ ਕਰਿਓ ਬਾਕੀਆਂ ਨਾਲ ਵੀ, ਤਾਂ ਜੋ ਸਭ ਨੂੰ ਇਹ ਨੌਲੇਜ ਮਿਲੇ। Thank you.